ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੇਰੇ ਸਾਹਿਬ ਤੂੰ ਮੈਂ ਮਾਨ ਨਿਮਾਣੀ, ਅਰਦਾਸ ਕਰੀ ਪ੍ਰਭ ਆਪਣੇ ਆਗੈ। ਸੁਣ ਸੁਣ ਜੀਵਾ ਤੇਰੀ ਬਾਣੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹੋ, ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ। ਜਾਂ ਕੋ ਓਟ ਤੁਹਾਰੀ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ।
ਜਾਂ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾਂ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾਂ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ।
ਦੇਹ ਅਨਿਤ ਨ ਨਿਤ ਰਹੈ, ਜਸ ਨਾਵ ਚੜੈ ਭਵ ਸਾਗਰ ਤਰੈ। ਧੀਰਜ ਧਾਮ ਬਨਾਏ ਇਹ ਤਨ, ਬੁੱਧ ਸੋ ਦੀਪਕ ਜਿਉ ਉਜਿਆਰੈ। ਗਿਆਨ ਕੀ ਬੜਨੀ ਮਨੋ ਹਾਥ ਲੈ, ਕਾਤ ਰਤਾ ਕੋਤਵਾਰ ਬੁਹਾਰੈ। ਸਗਲ ਦੁਆਰ ਕੋ ਛਾੜ ਕੈ ਗਇਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਾਧੋ ਛੰਦ। ਜਬ ਕੋ ਪਾਲਕੀ ਅਵਤਾਰਾ, ਬਾਜਤ ਤੂਰ ਹੋਤ ਚਨਕਾਰਾ। ਜਬ ਕੋ ਪਾਲਕੀ ਅਵਤਾਰਾ, ਬਾਜਤ ਤੂਰ ਹੋਤ ਤਨਕਾਰਾ। ਹਾ ਹਾ ਮਾਧੋ ਬਾਣ ਕਮਾਨ ਕਿਰਪਾ ਸੰਭਾਰੀ, ਪੈਠੀ ਸੁਪਟ ਹਥਿਆਰ ਉਭਾਰੀ। ਲੀਨ ਮਚੀਨ ਦੇਸ ਕੇ ਰਾਜਾ, ਤਾਂ ਦਿਨ ਬਜੇ ਝੁਝਾਊ ਬਾਜਾ। ਹਾਂ ਹਾਂ ਮਾਧੋ ਦੇਸ ਦੇਸ ਕੇ ਛਤਰ ਸਨਾਏ, ਦੇਸ ਬਦੇਸ ਤੁਰੰਗ ਫਿਰਾਏ। ਚੀਨ ਮਚੀਨ ਛੀਨ ਜਬ ਲੀਨਾ, ਉੱਤਰ ਦੇਸ ਪਿਆਨਾ ਕੀਨਾ। ਹਾਂ ਹਾਂ ਮਾਧੋ ਕਹਿ ਲੋ ਗਨੋ ਉਤਾਰੀ ਰਾਜਾ, ਸਭ ਸਿਰ ਡੰਕ ਜੀਤ ਕਾ ਬਾਜਾ। ਇਹ ਬਿਦ ਜੀਤ ਜੀਤ ਕੈ ਰਾਜਾ, ਸਭ ਸਿਰ ਨਾਦ ਵਿਜੈ ਕਾ ਬਾਜਾ। ਹਾਂ ਹਾਂ ਮਾਧੋ ਜੈ ਤੈ ਛਾੜ ਦੇਸ ਭਜ ਚਲੈ, ਜਿਤ ਤਿਤ ਦੀਹ ਦਾਨ ਦਲ ਮਲੇ। ਕੀਨੇ ਜਗ ਅਨੇਕ ਪ੍ਰਕਾਰਾ, ਦੇਸ ਦੇਸ ਕੇ ਜੀਤ ਨਿਰਪਾਰਾ। ਹਾਂ ਹਾਂ ਮਾਧੋ ਦੇਸ ਬਦੇਸ ਭੇਟ ਲੈ ਆਏ, ਸੰਤ ਉਬਾਰ ਅਸੰਤ ਖਪਾਏ। ਜਹ ਤਹ ਚਲੀ ਧਰਮ ਕੀ ਬਾਤਾ, ਪਾਪੈ ਜਾਤ ਭਈ ਸੁਧ ਸਾਤਾ। ਹਾਂ ਹਾਂ ਮਾਧੋ ਕਲ ਅਵਤਾਰ ਜੀਤ ਕਰ ਆਏ, ਜਹ ਤਹ ਹੋਵਨ ਲਾਗ ਬੰਧਾਏ। ਜਹ ਤਹ ਚਲੀ ਧਰਮ ਕੀ ਬਾਤਾ, ਪਾਪੇ ਜਾਤ ਭਈ ਸੁਧ ਸਾਤਾ। ਹਾਂ ਹਾਂ ਮਾਧੋ ਕਲ ਅਵਤਾਰ ਜੀਤ ਕਰ ਆਏ, ਜਹ ਤਹ ਹੋਵਨ ਲਾਗ ਬੰਧਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।